ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel babe bapu ki rasoi ਵਿੱਚ। ਅੱਜ ਅਸੀਂ ਬਣਾਵਾਂਗੇ ਪਪੀਤੇ ਦੀ ਨਿਊ ਰੈਸਿਪੀ। ਪਪੀਤੇ ਦੀ ਨਿਊ ਰੈਸਿਪੀ ਬਣਾਉਣ ਲਈ ਸਾਨੂੰ ਸਭ ਤੋਂ ਪਹਿਲਾਂ ਦੋ ਕੱਚੇ ਪਪੀਤੇ ਲੈ ਲੈਣੇ ਨੇ। ਇਹਨਾਂ ਨੂੰ ਚੰਗੇ ਤਰੀਕੇ ਨਾਲ ਧੋ ਕੇ ਰੱਖ ਲੈਣਾ ਅਸੀਂ। ਕੱਪੜੇ ਨਾਲ ਸੁਕਾ ਕੇ ਇਹਨਾਂ ਨੂੰ ਛਿੱਲ ਲੈਣਾ। ਛਿੱਲ ਕੇ ਅਸੀਂ ਇਹਨਾਂ ਨੂੰ ਫਰੈਂਚ ਫਰਾਈਜ਼ ਦੀ ਸ਼ੇਪ ਵਿੱਚ ਕੱਟ ਲਵਾਂਗੇ। ਇਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਅਸੀਂ ਇਹ ਪਪੀਤੇ ਨੂੰ ਫਰੈਂਚ ਫਰਾਈਜ਼ ਦੀ ਸ਼ੇਪ ਵਿੱਚ ਕੱਟ ਲਿਆ ਹੈ। ਹੁਣ ਅਸੀਂ ਗੈਸ ਔਨ ਕਰ ਲੈਣਾ। ਗੈਸ ਔਨ ਕਰਕੇ ਅਸੀਂ ਫਰਾਈ ਪੈਨ ਰੱਖ ਲੈਣਾ। ਹੁਣ ਅਸੀਂ ਇਹਦੇ ਵਿੱਚ ਇੱਕ ਗਿਲਾਸ ਪਾਣੀ ਪਾਵਾਂਗੇ। ਪਾਣੀ ਨੂੰ ਅਸੀਂ ਗਰਮ ਹੋਣ ਦੇਣਾ। ਪਾਣੀ ਜਦੋਂ ਗਰਮ ਹੋ ਜਾਵੇਗਾ, ਹੁਣ ਅਸੀਂ ਇਹਦੇ ਵਿੱਚ ਅੱਧਾ ਚਮਚ ਨਮਕ ਐਡ ਕਰਾਂਗੇ। ਇਹਦੇ ਵਿੱਚ ਨਮਕ ਅਸੀਂ ਐਡ ਕਰ ਦਿੱਤਾ। ਹੁਣ ਅਸੀਂ ਨਮਕ ਨੂੰ ਚੰਗੀ ਤਰੀਕੇ ਨਾਲ ਇਹਦੇ ਪਾਣੀ ਵਿੱਚ ਘੋਲ ਲਵਾਂਗੇ। ਪਾਣੀ ਹੁਣ ਚੰਗੀ ਤਰੀਕੇ ਨਾਲ ਗਰਮ ਹੋ ਚੁੱਕਿਆ ਅਤੇ ਇਹਦੇ ਵਿੱਚ ਨਮਕ ਵੀ ਘੁਲ ਚੁੱਕਿਆ। ਹੁਣ ਅਸੀਂ ਸਾਡੇ ਕੱਟੇ ਹੋਏ ਪਪੀਤੇ ਦੇ ਫਰੈਂਚ ਫਰਾਈਜ਼ ਇਹਦੇ ਵਿੱਚ ਪਾ ਕੇ 1 ਮਿੰਟ ਲਈ ਇਹਨਾਂ ਨੂੰ ਇਹਦੇ ਵਿੱਚ ਪਾ ਕੇ ਬਾਹਰ ਕੱਢ ਲਵਾਂਗੇ। ਇਹ ਸਾਰੇ ਅਸੀਂ ਇਸ ਵਿੱਚ ਐਡ ਕਰ ਦੇਣੇ ਨੇ। ਇਹਨਾਂ ਨੂੰ ਅਸੀਂ ਜ਼ਿਆਦਾ ਨਹੀਂ, ਸਿਰਫ 1 ਮਿੰਟ ਲਈ ਪਾਣੀ ਵਿੱਚ ਉਬਾਲਾਂਗੇ। 1 ਮਿੰਟ ਬਾਅਦ ਅਸੀਂ ਇਹਨਾਂ ਨੂੰ ਬਾਹਰ ਕੱਢ ਲਵਾਂਗੇ। ਇਸ ਤਰ੍ਹਾਂ 1 ਮਿੰਟ ਹੋ ਚੁੱਕਿਆ ਸਾਨੂੰ। ਹੁਣ ਅਸੀਂ ਇਹਨਾਂ ਨੂੰ ਬਾਹਰ ਕੱਢ ਲੈਂਦੇ ਹਾਂ। ਬਾਹਰ ਕੱਢਣ ਤੋਂ ਬਾਅਦ ਹੁਣ ਅਸੀਂ ਇੱਕ ਕੱਪੜਾ ਲੈਣਾ। ਕੱਪੜੇ ਦੇ ਉੱਤੇ ਅਸੀਂ ਇਹ ਪਾ ਦੇਣੇ ਨੇ ਸੁੱਕਣ ਲਈ। ਕੱਪੜੇ ਦੀ ਮਦਦ ਨਾਲ ਇਹ ਸੁਕਾ ਲੈਣਾ ਅਸੀਂ। ਹੁਣ ਅਸੀਂ ਇਹਨਾਂ ਨੂੰ ਇੱਕ ਭਾਂਡੇ ਵਿੱਚ ਅਲੱਗ ਕੱਢ ਕੇ ਇਹਨਾਂ ਉੱਤੇ 1 ਚਮਚ ਚੌਲਾਂ ਦਾ ਆਟਾ ਗੇਰ ਦੇਵਾਂਗੇ। ਹੁਣ ਅਸੀਂ ਗੈਸ ਔਨ ਕਰਕੇ ਫਰਾਈ ਪੈਨ ਰੱਖ ਕੇ ਉਹਦੇ ਵਿੱਚ ਘਿਓ ਪਾ ਦੇਣਾ। ਘਿਓ ਨੂੰ ਅਸੀਂ ਚੰਗੀ ਤਰੀਕੇ ਨਾਲ ਗਰਮ ਕਰ ਲੈਣਾ। ਹਾਈ ਫਲੇਮ ਤੇ ਅਸੀਂ ਘਿਓ ਨੂੰ ਚੰਗੀ ਤਰੀਕੇ ਨਾਲ ਗਰਮ ਕਰ ਲਵਾਂਗੇ ਅਤੇ ਜਦੋਂ ਘਿਓ ਚੰਗੀ ਤਰੀਕੇ ਨਾਲ ਗਰਮ ਹੋ ਜਾਵੇ, ਉਦੋਂ ਅਸੀਂ ਇਹ ਇੱਕ ਇੱਕ ਕਰਕੇ ਇਹਦੇ ਵਿੱਚ ਤਲਣ ਲਈ ਪਾ ਦੇਵਾਂਗੇ। ਚੌਲਾਂ ਦਾ ਆਟਾ ਅਸੀਂ ਚੰਗੀ ਤਰੀਕੇ ਨਾਲ ਇਹਨਾਂ ਵਿੱਚ ਮਿਕਸ ਕਰ ਦੇਣਾ। ਹੁਣ ਅਸੀਂ ਇਹਨਾਂ ਨੂੰ ਤਲਣ ਲਈ ਪਾ ਦੇਵਾਂਗੇ। ਇਹਨਾਂ ਨੂੰ ਪਾਉਣ ਤੋਂ ਬਾਅਦ ਅਸੀਂ ਫਲੇਮ ਮੀਡੀਅਮ ਕਰ ਦੇਣਾ। ਇਹਨਾਂ ਨੂੰ ਅਸੀਂ ਚੰਗੀ ਤਰੀਕੇ ਨਾਲ ਤਲਣਾ।
ਤੁਸੀਂ ਦੇਖ ਸਕਦੇ ਹੋ, ਇਹ ਬਿਲਕੁਲ ਚੰਗੇ ਤਰੀਕੇ ਨਾਲ ਫਰਾਈ ਹੋ ਰਹੇ ਨੇ। ਇਹਨਾਂ ਦਾ ਕਲਰ ਅਸੀਂ ਗੋਲਡਨ ਬਰਾਊਨ ਕਰਨਾ। ਹੁਣ ਤੁਸੀਂ ਦੇਖ ਸਕਦੇ ਹੋ, ਇਹਨਾਂ ਦਾ ਕਲਰ ਸੁਨਹਿਰੀ ਜਿਹਾ ਹੋ ਗਿਆ ਹੈ। ਹੁਣ ਅਸੀਂ ਗੈਸ ਆਫ ਕਰ ਦੇਣਾ ਤੇ ਇਹਨਾਂ ਨੂੰ ਬਾਹਰ ਕੱਢ ਲੈਣਾ ਇੱਕ ਬਰਤਨ ਵਿੱਚ। ਇਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ, ਆਪਣੇ ਗਰਮਾ ਗਰਮ ਪਪੀਤੇ ਦੇ ਫਰੈਂਚ ਫਰਾਈਜ਼ ਬਣ ਕੇ ਤਿਆਰ ਹੋ ਚੁੱਕੇ ਨੇ। ਬਹੁਤ ਹੀ ਕਰੰਚੀ ਤੇ ਕ੍ਰਿਸਪੀ ਨੇ ਇਹ। ਇਹਨਾਂ ਉੱਤੇ ਅਸੀਂ ਥੋੜ੍ਹੀ ਜਿਹੀ ਕਾਲੀ ਮਿਰਚ ਛਿੜਕ ਦੇਵਾਂਗੇ ਤੇ ਥੋੜ੍ਹਾ ਜਿਹਾ ਅਸੀਂ ਇਹਨਾਂ ਤੇ ਕਾਲਾ ਨਮਕ ਛਿੜਕ ਦੇਵਾਂਗੇ। ਇਹਨਾਂ ਨਾਲ ਇਸ ਦਾ ਟੇਸਟ ਹੋਰ ਵੀ ਵੱਧ ਜਾਵੇਗਾ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਿਓ, ਤਾਂ ਕਿ ਸਾਡੀਆਂ ਨਵੀਂ ਨਵੀਂ ਰੈਸਿਪੀਜ਼ ਜਾਂ ਵੀਡੀਓਜ਼ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚਣ।